ਪੰਜਾਬੀ ਭਾਸ਼ਾ ਨੂੰ ਪਿਆਰ ਕਰਨ ਵਾਲੇ ਸਰੋਤਿਆਂ ਦਾ ਤਹਿ ਦਿਲੋਂ ਧੰਨਵਾਦ। ਅੱਜ ਤੁਸੀਂ ਸੁਣੋਗੇ ਡਾਕਟਰ Narinder Singh Kapoor ਜੀ ਦੁਆਰਾ ਲਿਖੀ ਕਿਤਾਬ ਕੁੰਜੀਆਂ। ਵਿਸ਼ਵ ਪ੍ਰਸਿੱਧ ਲੇਖਕ ਸਾਮਰਸੈਟ ਮਾਮ ਦੇ ਨਾਵਲ ਅਤੇ ਕਹਾਣੀਆਂ ਬੜੇ ਸ਼ੌਕ ਨਾਲ ਪੜ੍ਹੀਆਂ ਜਾਂਦੀਆਂ ਹਨ। ਉਸਨੇ ਆਪਣੀ ਸਵੈ ਜੀਵਨੀ ਵਿੱਚ ਲਿਖਿਆ ਹੈ ਕਿ ਉਹ ਬਚਪਨ ਵਿੱਚ ਥਥਲਾਉਂਦਾ ਸੀ, ਜਿਸ ਕਾਰਨ ਉਹ ਹੋਰਾਂ ਦੇ ਸੰਪਰਕ ਵਿੱਚ ਆਉਣ ਤੋਂ ਝਿਜਕਦਾ ਸੀ। ਥਥਲਾਉਣ ਕਾਰਨ ਹੀ ਉਸਨੇ ਲਿਖਣਾ ਆਰੰਭਿਆ ਅਤੇ ਪ੍ਰਸਿੱਧ ਹੋਇਆ। ਆਪਣੇ ਨੁਕਸ ਦੇ ਮੁਕਾਬਲੇ ਬਹੁਤ ਵੱਡਾ ਗੁਣ ਉਸਾਰਨ ਨਾਲ ਨੁਕਸ ਨੁਕਸ ਨਹੀਂ ਰਹਿੰਦਾ। ਪ੍ਰਸਿੱਧੀ ਕਾਰਨ ਮਿਲੇ ਆਤਮ ਵਿਸ਼ਵਾਸ ਨਾਲ ਸਾਮਰਸੈਟ ਮਾਮ ਦਾ ਥਥਲਾਉਣਾ ਵੀ ਠੀਕ ਹੋ ਗਿਆ। ਇੱਕ ਪਿੰਡ ਵਿੱਚ ਬਾਹਰੋਂ ਗਿੱਦੜ ਆਇਆ। ਉਸਨੇ ਇੱਕ ਵਿਹੜੇ ਵਿੱਚ ਇੱਕ ਮੁਰਗਾ ਵੇਖਿਆ। ਗਿੱਦੜ ਨੇ ਕੋਲ ਜਾ ਕੇ ਕਿਹਾ, ਤੇਰਾ ਪਿਤਾ ਮੇਰਾ ਪੱਕਾ ਦੋਸਤ ਸੀ। ਮੇਰੇ ਕਹਿਣ 'ਤੇ ਉਹ ਸੁਰੀਲੀ ਆਵਾਜ਼ ਵਿੱਚ ਇੱਕ ਦੋ ਬਾਂਗਾਂ ਵੀ ਦੇ ਦਿਆ ਕਰਦਾ ਸੀ। ਮੁਰਗੇ ਨੇ ਕਿਹਾ, ਮੈਂ ਆਪਣੇ ਪਿਤਾ ਤੋਂ ਘੱਟ ਨਹੀਂ, ਅਤੇ ਅੱਖਾਂ ਬੰਦ ਕਰਕੇ ਜਿਉਂ ਹੀ ਮੁਰਗੇ ਨੇ ਬਾਂਗ ਦਿੱਤੀ, ਗਿੱਦੜ ਨੇ ਮੁਰਗੇ ਨੂੰ ਝਪਟਾ ਮਾਰਿਆ ਅਤੇ ਆਪਣੇ ਮੂੰਹ ਵਿੱਚ ਲੈ ਕੇ ਚੱਲ ਪਿਆ। ਰਸਤੇ ਵਿੱਚ ਇੱਕ ਹੋਰ ਪਿੰਡ ਦੇ ਕੁੱਤੇ ਮਗਰ ਪੈ ਗਏ। ਮੁਰਗੇ ਨੇ ਕਿਹਾ, ਇਹ ਮੇਰੇ ਕਰਕੇ ਤੇਰੇ ਮਗਰ ਪਏ ਹੋਏ ਹਨ। ਇਹਨਾਂ ਨੂੰ ਦੱਸ ਕਿ ਇਹ ਮੁਰਗਾ ਇਸ ਪਿੰਡ ਦਾ ਨਹੀਂ, ਨਹੀਂ ਤਾਂ ਇਹ ਕੁੱਤੇ ਤੈਨੂੰ ਪਾੜ ਕੇ ਖਾ ਜਾਣਗੇ। ਗਿੱਦੜ ਨੂੰ ਮੁਰਗੇ ਦੀ ਗੱਲ ਸਿਆਣੀ ਲੱਗੀ। ਉਸਨੇ ਜਿਉਂ ਹੀ ਕੁੱਤਿਆਂ ਨੂੰ ਇਹ ਗੱਲ ਦੱਸਣ ਲਈ ਮੂੰਹ ਖੋਲ੍ਹਿਆ, ਮੁਰਗਾ ਉੱਡ ਕੇ ਦਰੱਖਤ 'ਤੇ ਬਹਿ ਗਿਆ। ਗਿੱਦੜ ਪਛਤਾਉਂਦਿਆਂ ਕਹਿਣ ਲੱਗਾ, ਲਾਹਨਤ ਹੈ ਉਸ ਮੂੰਹ ਨੂੰ ਜਿਹੜਾ ਬੇਮੌਕਾ ਖੁੱਲ੍ਹ ਜਾਵੇ। ਮੁਰਗੇ ਨੇ ਦਰੱਖਤ ਉੱਤੋਂ ਹੀ ਜਵਾਬ ਦਿੱਤਾ, ਲਾਹਨਤ ਹੈ ਉਸ ਅੱਖ ਨੂੰ ਜਿਹੜੀ ਬੇਮੌਕਾ ਬਾਂਗ ਲਈ ਬੰਦ ਹੋ ਜਾਵੇ। ਪੰਜਾਬੀ ਦੇ ਪ੍ਰਸਿੱਧ ਕਹਾਣੀਕਾਰ ਕੁਲਵੰਤ ਸਿੰਘ ਵਿਰਕ ਨੂੰ ਜਦੋਂ ਸਾਹਿਤ ਅਕਾਦਮੀ ਦਾ ਮਿਆਰੀ ਇਨਾਮ ਮਿਲਿਆ ਤਾਂ ਉਸ ਦੀ ਅਖਬਾਰਾਂ, ਰਸਾਲਿਆਂ ਆਦਿ ਵਿੱਚ ਭਰਪੂਰ ਚਰਚਾ ਹੋਈ। ਉਸ ਦੇ ਪੇਂਡੂ ਰਿਸ਼ਤੇਦਾਰ ਉਸ ਨੂੰ ਇਨਾਮ ਦੀ ਵਧਾਈ ਦੇਣ ਆਏ। ਬੈਠੇ ਰਿਸ਼ਤੇਦਾਰਾਂ ਵਿੱਚੋਂ ਇੱਕ ਨੇ ਪੁੱਛਿਆ, ਇਨਾਮ ਵਿੱਚ ਪੈਸੇ ਕਿਤਨੇ ਕੁ ਮਿਲੇ ਹਨ? ਜਦੋਂ ਵਿਰਕ ਨੇ ਦੱਸਿਆ 5000, ਤਾਂ ਰਿਸ਼ਤੇਦਾਰ ਨੇ ਕਿਹਾ, ਫੇਰ ਕੀ ਮਿਲਿਆ? ਇਤਨੇ ਦੀ ਤਾਂ ਇੱਕ ਮਹਿਸ ਵੀ ਨਹੀਂ ਆਉਂਦੀ। ਜੇ ਵਿਰੋਧੀ ਜਾਂ ਦੁਸ਼ਮਣ ਮਿਲੇ ਤਾਂ ਵਿਰੋਧ ਨਾ ਕਰੋ, ਗਾਲ੍ਹਾਂ ਨਾ ਕੱਢੋ, ਸਤਿਕਾਰ ਨਾਲ ਬੁਲਾਓ। ਸਨਮਾਨ ਨਾਲ ਬਿਠਾਉਣ ਦਾ ਉਪਰਾਲਾ ਕਰੋ। ਉਸ ਨੂੰ ਆਪਣਾ ਵਿਹਾਰ ਹਾਸੋਹੀਣਾ ਅਤੇ ਆਪਣੀ ਅਕਲ ਨੀਵੀਂ ਲੱਗਣ ਲੱਗ ਜਾਵੇਗੀ। ਤਾਕਤ ਨਾਲ ਨਹੀਂ, ਸਿਆਣਪ ਨਾਲ, ਸਖਤੀ ਨਾਲ ਨਹੀਂ, ਨਿਮਰਤਾ ਨਾਲ, ਭੰਡਣ ਨਾਲ ਨਹੀਂ, ਪ੍ਰਸ਼ੰਸਾ ਨਾਲ ਹਰਾਓ। ਹੰਕਾਰਿਆਂ ਦੀ ਨਿਮਰਤਾ, ਭੈਂਗਿਆਂ ਦੀ ਦੂਰ ਦ੍ਰਿਸ਼ਟੀ, ਲੰਘਿਆਂ ਦੀ ਵਾਟ, ਟੁੰਡਿਆਂ ਦਾ ਜ਼ੋਰ, ਉੱਜੜਿਆਂ ਦੀ ਕੋਠੀ।
ਕੰਗਾਲਾਂ ਦਾ ਬਟੂਆ, ਅਨਪੜ੍ਹਾਂ ਦਾ ਵਿਗਿਆਨ, ਉਜੱਡਾਂ ਦੀ ਅਣਖ, ਗਰਜਮੰਦਾਂ ਦਾ ਪਰਉਪਕਾਰ, ਮਾੜਿਆਂ ਦਾ ਸਹਿਯੋਗ, ਰੁਲਦੂਆਂ ਦਾ ਤੋਹਫ਼ਾ, ਬਾਦਸ਼ਾਹ ਦੀ ਬੇਨਤੀ, ਸੱਚਿਆਂ ਦੀਆਂ ਚੁਗਲੀਆਂ, ਕਮਜ਼ੋਰਾਂ ਦੀਆਂ ਫੜ੍ਹਾਂ, ਮੰਗਤਿਆਂ ਦਾ ਦਾਨ, ਕੋਝੀ ਦਾ ਨਖਰਾ, ਨਾਸਤਕਾਂ ਦਾ ਧਰਮ, ਨੰਗੀ ਦਾ ਫੈਸ਼ਨ ਆਦਿ ਬੇਮੇਲਤਾ ਦੀਆਂ ਉਦਾਹਰਨਾਂ ਹਨ। ਬੇਮੇਲਤਾ ਵਿੱਚੋਂ ਹਾਸ ਰਸ ਉਪਜਦਾ ਹੈ। ਪੰਜਾਬੀ ਲੋਕ ਗੀਤਾਂ ਦੇ ਪ੍ਰਸਿੱਧ ਵਿਦਵਾਨ ਵਣਜਾਰਾ ਬੇਦੀ ਦਾ ਕਾਲਜ ਪੜ੍ਹਦਿਆਂ ਹੀ ਵਿਆਹ ਹੋ ਗਿਆ ਸੀ। ਆਪਣੀ ਬਣਨ ਵਾਲੀ ਪਤਨੀ ਨੂੰ ਉਸ ਨੇ ਵੇਖਿਆ ਹੋਇਆ ਸੀ, ਸੋ ਉਹ ਆਪ ਨਾ ਗਿਆ ਅਤੇ ਆਪਣੀ ਮਾਂ ਤੇ ਭੈਣ ਨੂੰ ਵੇਖਣ ਅਤੇ ਪਸੰਦ ਕਰਨ ਲਈ ਭੇਜ ਦਿੱਤਾ। ਉਹ ਲੜਕੀ ਨੂੰ ਵੇਖ ਕੇ ਪਸੰਦ ਕਰ ਆਈਆਂ। ਜਦੋਂ ਡੋਲੀ ਆ ਗਈ ਤਾਂ ਅਗਲੀ ਸਵੇਰ ਨੂੰ ਵਣਜਾਰਾ ਬੇਦੀ ਨੇ ਵੇਖਿਆ ਕਿ ਉਹ ਲੜਕੀ ਉਹ ਨਹੀਂ ਸੀ ਜਿਹੜੀ ਉਸਨੇ ਕਿਆਸੀ ਹੋਈ ਸੀ। ਫਿਰ ਵੀ ਉਸਨੇ ਉਸ ਨੂੰ ਆਪਣੀ ਪਤਨੀ ਵਜੋਂ ਖਿੜੇ ਮੱਥੇ ਪ੍ਰਵਾਨ ਕਰ ਲਿਆ। ਕਿਤਨੇ ਭੋਲੇ ਅਤੇ ਨਿਰਛਲ ਸਨ ਪੁਰਾਣੇ ਲੋਕ। ਇੱਕ ਕਾਲਜ ਅਧਿਆਪਕ ਆਪਣੇ ਦੋ ਵਿਦਿਆਰਥੀਆਂ ਨਾਲ ਕੁਰੂਕਸ਼ੇਤਰ ਤੋਂ ਹਿਸਾਰ ਯੂਨੀਵਰਸਿਟੀ ਵਿੱਚ ਭਾਸ਼ਣ ਮੁਕਾਬਲਿਆਂ ਲਈ ਜਾ ਰਿਹਾ ਸੀ। ਬੱਸ ਵਿੱਚ ਕੰਡਕਟਰ ਸਵਾਰੀਆਂ ਤੋਂ ਪੈਸੇ ਲੈ ਰਿਹਾ ਸੀ, ਪਰ ਟਿਕਟਾਂ ਨਹੀਂ ਸੀ ਦੇ ਰਿਹਾ। ਤਿੰਨ ਚਾਰ ਵਾਰ ਕਹਿਣ 'ਤੇ ਕੰਡਕਟਰ ਨੇ ਉਹਨਾਂ ਤਿੰਨਾਂ ਨੂੰ ਤਾਂ ਟਿਕਟ ਦੇ ਦਿੱਤੀ, ਬਾਕੀ ਕਿਸੇ ਨੂੰ ਨਾ ਦਿੱਤੀ। ਅਧਿਆਪਕ ਨੈਤਿਕ ਵਿਹਾਰ ਅਤੇ ਅਨੁਸ਼ਾਸਨ ਲਈ ਪ੍ਰਸਿੱਧ ਸੀ। ਉਹ ਕੰਡਕਟਰ ਨੂੰ ਮੁੜ-ਮੁੜ ਪੁੱਛ ਰਿਹਾ ਸੀ ਕਿ ਉਹ ਸਵਾਰੀਆਂ ਨੂੰ ਟਿਕਟਾਂ ਕਿਉਂ ਨਹੀਂ ਦੇ ਰਿਹਾ। ਕੰਡਕਟਰ ਨੇ ਕਿਹਾ, "ਤੇਰੇ ਕੋ ਟਿਕਟ ਮਿਲ ਗਈ, ਅਬ ਤੂੰ ਆਪਣਾ ਕਾਮ ਕਰ।" ਅਧਿਆਪਕ ਨੇ ਉਹਨਾਂ ਸਾਰੀਆਂ ਸਵਾਰੀਆਂ ਦੇ ਨਾਂ ਲਿਖੇ ਜਿਨ੍ਹਾਂ ਤੋਂ ਪੈਸੇ ਲਏ ਸੀ ਪਰ ਟਿਕਟ ਨਹੀਂ ਸੀ ਦਿੱਤੀ। ਕੰਡਕਟਰ ਨੇ ਪੁੱਛਿਆ, "ਯਹ ਕਿਆ ਕਰ ਰਹੇ ਹੋ?" ਅਧਿਆਪਕ ਨੇ ਕਿਹਾ, "ਤੈਨੇ ਤੋ ਆਪਣਾ ਕਾਮ ਕਰ ਲਿਆ, ਅਬ ਮੰਨੇ ਵੀ ਤੋ ਕਰਨਾ ਹੈ।" ਕੰਡਕਟਰ ਨੇ ਕਿਹਾ, "ਨਾਮ ਲਿਖ ਕਰ ਕਿਆ ਕਰੋਗੇ?" "ਮੰਤਰੀ ਕੋ ਭੇਜੂੰਗਾ।" ਕੰਡਕਟਰ ਨੇ ਆਪਣਾ ਭਵਿੱਖ ਸੋਚ ਲਿਆ ਸੀ। ਆ ਕੇ ਮੁਆਫ਼ੀ ਮੰਗੀ ਅਤੇ ਕਿਹਾ, "ਆਗੇ ਸੇ ਨਹੀਂ ਕਰੂੰਗਾ।" ਅਧਿਆਪਕ ਨੇ ਕਿਹਾ, "ਦੋ ਸ਼ਰतें हैं। पहली यह कि सबको टिकट दो, दूसरी यह कि सबके सामने मुर्गा बनो।" ਕੰਡਕਟਰ ਨੇ ਦੋਵੇਂ ਪੂਰੀਆਂ ਕੀਤੀਆਂ। ਸਵਾਰੀਆਂ ਨੇ ਤਾੜੀਆਂ ਵਜਾਈਆਂ। ਇੱਕ ਸਵਾਰੀ ਨੇ ਉੱਚੀ ਆਵਾਜ਼ ਵਿੱਚ ਕਿਹਾ, "ਅਧਿਆਪਕ ਵੋ ਜੋ ਸਬਕ ਪੜ੍ਹਾਏ ਔਰ ਜੋ ਨਾ ਪੜ੍ਹੇ ਉਸੇ ਸਬਕ ਸਿਖਾਏ।" ਇੱਕ ਇਮਾਰਤ 'ਤੇ ਗੋਲੀਆਂ ਦੇ ਨਿਸ਼ਾਨ ਸਨ। ਨਿਸ਼ਾਨਾਂ ਦੇ ਆਲੇ-ਦੁਆਲੇ 10 ਸਾਲ ਦੇ ਇੱਕ ਵਿਦਿਆਰਥੀ ਨੇ ਚਾਕ ਨਾਲ ਗੋਲੇ ਬਣਾਏ ਹੋਏ ਸਨ। ਲੰਘ ਰਹੇ ਕੁਝ ਵਿਅਕਤੀਆਂ ਵਿੱਚੋਂ ਇੱਕ ਨੇ ਕਿਹਾ, "ਕੋਈ ਬੜਾ ਨਿਸ਼ਾਨੇਬਾਜ਼ ਸੀ ਜਿਸ ਨੇ ਹਰ ਗੋਲੇ ਵਿੱਚ ਹੀ ਗੋਲੀ ਮਾਰੀ ਹੈ।"
ਬਰਤਾਨਵੀ ਪ੍ਰਧਾਨ ਮੰਤਰੀ ਲੋਇਡ ਜਾਰਜ ਨੂੰ ਇੱਕ ਪੱਤਰਕਾਰ ਨੇ ਪੁੱਛਿਆ, ਤੁਹਾਨੂੰ ਅਨੇਕਾਂ ਲੋਕ ਆਪਣੀਆਂ ਸਮੱਸਿਆਵਾਂ ਦੱਸਣ ਆਉਂਦੇ ਹਨ, ਪਰ ਤੁਸੀਂ ਫਿਰ ਵੀ ਬੜੇ ਖੁਸ਼ ਰਹਿੰਦੇ ਹੋ, ਕੀ ਤੁਸੀਂ ਥੱਕਦੇ ਨਹੀਂ? ਪ੍ਰਧਾਨ ਮੰਤਰੀ ਨੇ ਕਿਹਾ, ਜਦੋਂ ਇੱਕ ਬੰਦਾ ਆਪਣੀ ਸਮੱਸਿਆ ਦੱਸ ਕੇ ਚਲਾ ਜਾਂਦਾ ਹੈ ਤਾਂ ਨਵਾਂ ਬੰਦਾ ਨਵੀਂ ਸਮੱਸਿਆ ਸੁਣਾਉਂਦਾ ਹੈ। ਮੇਰਾ ਇਹੀ ਮਨੋਰੰਜਨ ਹੁੰਦਾ ਹੈ। ਸੰਗੀਤਕਾਰ ਬਣਨ ਵਿੱਚ ਕਿਤਨਾ ਸਮਾਂ ਲੱਗੇਗਾ? 5 ਸਾਲ। ਜੇ ਮੈਂ ਦੁੱਗਣੀ ਮਿਹਨਤ ਕਰਾਂ ਤਾਂ ਕਿਤਨਾ ਵਕਤ ਲੱਗੇਗਾ? 10 ਸਾਲ। ਜੇ ਮੈਂ ਦਿਨ ਰਾਤ ਰਿਆਜ਼ ਕਰਾਂ ਤਾਂ ਕਿਤਨਾ ਸਮਾਂ ਲੱਗੇਗਾ? 20 ਸਾਲ। ਮੈਂ ਜਲਦੀ ਸੰਗੀਤਕਾਰ ਬਣਨ ਬਾਰੇ ਪੁੱਛਦਾ ਹਾਂ ਅਤੇ ਤੁਸੀਂ ਸਮਾਂ ਦੁੱਗਣਾ ਕਰ ਦਿੰਦੇ ਹੋ। ਸਮਾਂ ਇਸ ਲਈ ਦੁੱਗਣਾ ਲੱਗੇਗਾ ਕਿਉਂਕਿ ਤੁਹਾਡਾ ਧਿਆਨ ਮੰਜ਼ਿਲ 'ਤੇ ਹੈ, ਰਸਤੇ 'ਤੇ ਨਹੀਂ। ਜੇ ਰਸਤੇ 'ਤੇ ਧਿਆਨ ਅੱਧਾ ਹੋਵੇਗਾ ਤਾਂ ਸਮਾਂ ਦੁੱਗਣਾ ਲੱਗੇਗਾ। ਠੀਕ ਰਸਤੇ 'ਤੇ ਸਹੀ ਢੰਗ ਨਾਲ ਚੱਲਦਿਆਂ ਹੀ ਮੰਜ਼ਿਲ ਮਿਲੇਗੀ। ਅਗਰ ਤੁਸੀਂ ਇਸ ਕਿਤਾਬ ਨੂੰ ਆਨਲਾਈਨ ਆਰਡਰ ਕਰਨਾ ਚਾਹੁੰਦੇ ਹੋ, ਇਸ ਦਾ ਲਿੰਕ ਡਿਸਕ੍ਰਿਪਸ਼ਨ ਵਿੱਚ ਦੇ ਦਿੱਤਾ ਗਿਆ ਹੈ। ਚੈਨਲ ਨੂੰ ਸਬਸਕ੍ਰਾਈਬ ਕਰਨ ਲਈ ਧੰਨਵਾਦ। ਤੁਹਾਡਾ ਦਿਨ ਸ਼ੁਭ ਰਹੇ।